ਆ 6 ਫੁੱਟੇ ਸਰੀਰ ਤੇ ਬਾਹਲੇ ਵੱਡੇ ਵੱਡੇ ਇਲਜ਼ਾਮ ਲੱਗੇ ਹੋਏ ਆ, ਕਹਿੰਦੇ ਜੀ ਭੜਕਾਉਂਦਾ ਮੁੰਡਿਆਂ ਨੂੰ ਅੱਜ ਕੱਲ੍ਹ ਇਹ। ਭੜਕਾਉਣਾ ਦੱਸਿਓ, ਲੱਗਦਾ ਤੁਹਾਨੂੰ ਇਹੋ ਜਿਹਾ ਮੈਂ? ਸਿੱਧੀਆਂ ਸਿੱਧੀਆਂ ਦੋ ਤਿੰਨ ਗੱਲਾਂ ਵੀ ਜੋ ਲਿਖਦਾ ਹੈਗਾ ਤਾਂ ਫਿਰ ਸੈਂਸਰ ਤੋਂ ਬਾਹਰ ਵਾਲੀਆਂ ਗੱਲਾਂ ਹੀ ਨੇ। ਸੈਂਸਰ 'ਚ ਰਹਿ ਕੇ ਆਪਾਂ ਕੁਝ ਸਿੱਖਦੇ ਵੀ ਨਹੀਂ। ਸਿੱਖਦੇ ਹੋ ਤੁਸੀਂ ਕੁਝ? ਤੁਸੀਂ ਆਪ ਸਿਆਣੇ ਹੋ, ਕੀ ਨਹੀਂ ਕਰਨਾ, ਕੀ ਕਰਨਾ ਹੈ, ਤੁਹਾਡੇ ਹੱਥ ਵੱਸ ਆ। ਸਿੱਧੂ ਮੂਸੇਵਾਲਾ ਕਹੇ ਕਦੋਂ ਵੀ ਉਹ ਕਰਦਾ, ਤੁਸੀਂ ਕਰੋਗੇ? ਨਹੀਂ ਕਰੋਗੇ ਨਾ। ਜੋ ਤੁਹਾਡੇ ਦਿਲ ਨੂੰ, ਮੈਨੂੰ ਕੋਈ ਕਵੇ ਭਲਾ ਨਹੀਂ ਮੇਰੇ ਤੇ ਕੋਈ ਬੌਸ ਲੱਗਿਆ, ਮੈਂ ਜਮੀ ਨਹੀਂ ਕਰਦਾ, ਮਰਦਾ ਮਰ ਜੂ ਮੈਂ। ਆਪਾਂ ਕੁੱਲ ਮਿਲਾ ਕੇ ਸਾਰੇ ਇੱਕੋ ਜਿਹੇ ਆ, ਬਸ ਮਾਲਵੇ ਮੂਲਵੇ ਦਾ ਫਰਕ ਪੈ ਜਾਂਦਾ ਥੋੜਾ ਬਹੁਤ, ਟਿੱਬਿਆਂ ਦਾ, ਰੇਤੇ ਦਾ, ਹਨਾ। ਗਾਣਾ ਹੋਰ ਗਾਉਣਾ ਕੋਈ ਹੁਣ ਸਵਾਦ ਜਿਹੇ ਵਾਲਾ। ਕਿਹੜਾ ਸੁਣਾ?